ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਇਹ ਇਕਲੌਤਾ ਮੰਦਿਰ ਜਿੱਥੇ ਸਾਬਤ ਨਹੀਂ ਸਗੋਂ ਖੰਡਿਤ ਟੁੱਟੇ ਹੋਏ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ? ਪ੍ਰਾਚੀਨ ਸ਼ਿਵ ਮੰਦਿਰ ਪਾਇਲ, ਇਹ ਹਜ਼ਾਰਾਂ ਸਾਲ ਪੁਰਾਣਾ ਪਵਿੱਤਰ ਸਥਾਨ ਹੈ। ਇੱਥੇ ਅਨੇਕਾਂ ਸਾਧੂਆਂ ਨੇ ਤਪ ਕੀਤਾ ਅਤੇ ਨੌ ਸਾਧੂਆਂ ਨੇ ਸਾਰੀ ਉਮਰ ਤਪੱਸਿਆ ਕਰਨ ਤੋਂ ਬਾਅਦ ਅਲੱਗ-ਅਲੱਗ ਸਮੇਂ ਜੀਵਿਤ ਸਮਾਧੀਆਂ ਲਈਆਂ। ਇੱਥੇ ਦੇ ਪਵਿੱਤਰ ਸਰੋਵਰ ਦੀ ਢਾਈ ਪੌੜੀਆਂ ਦੀ ਪਹਿਲੀ ਵਾਰ ਨਿਰਮਾਣ ਪਾਂਡੂਆਂ ਨੇ ਆਪਣੇ ਬਨਵਾਸ ਦੌਰਾਨ ਕੀਤਾ। ਭਾਰਤ ਦੇ ਕਾਸ਼ੀ ਜੀ ਤੋਂ ਬਾਅਦ ਦੂਸਰੇ ਸਥਾਨ ਤੇ ਹੈ ਤੇ ਨਿਰੰਤਰ ਇਕਤਾਲੀ ਦਿਨ ਪੂਜਾ ਕਰਕੇ ਜਲ ਚੜ੍ਹਾਉਣ ਵਾਲੇ ਨੂੰ ਭੋਲੇਨਾਥ ਸਾਖਸ਼ਾਤ ਦਰਸ਼ਨ ਦਿੰਦੇ ਹਨ। ਇੱਥੇ ਸਦੀਆਂ ਪੁਰਾਣਾ ਬੋਹੜ ਦਾ ਦਰਖਤ ਅੱਜ ਵੀ ਮੌਜੂਦ ਹੈ, ਜਿਸ ਨੂੰ ਅਨੇਕਾਂ ਸਾਧੂਆਂ ਦੇ ਚਰਨ ਛੋਹ ਪ੍ਰਾਪਤ ਹੈ। ਇਹ ਸਥਾਨ ਦੇ ਦਰਸ਼ਨ ਬੜੇ
आज से तिरपन सौ साल पुराना है। यहाँ पर स्वयं पांडव लोग आए थे, उनको ही ज्योति के रूप में दर्शन मिला है। साथ ही उन्होंने पूजा अर्चना की। पूर्णमासी में, एकादशी में, संक्रांत में, अमावस्या में तो जो भी स्नान करता है उसके सात जन्मों का धर्म।
ਪ੍ਰਾਚੀਨ ਮੰਦਿਰ ਇੰਨਾ ਪ੍ਰਾਚੀਨ ਹੈ ਕਿ ਇਹ ਪਚਵੰਜਾ ਸਾਲ ਦੇ ਕਰੀਬ ਪੁਰਾਣਾ ਮੰਦਿਰ, ਪਚਵੰਜਾ ਸੌ ਸਾਲ ਦੇ ਕਰੀਬ ਪ੍ਰਾਚੀਨ ਹੈ ਔਰ ਇਸ ਸ਼ਿਵਲਿੰਗ ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ ਔਰ ਹਿੰਦੁਸਤਾਨ ਦੇ ਵਿੱਚ ਔਰ ਦੁਨੀਆ ਦੇ ਵਿੱਚ ਇੱਕੋ ਇੱਕ ਮੰਦਿਰ ਹੈ ਜਿਹਨੂੰ ਬਾਬਰ ਨੇ ਤੋੜਨ ਤੋਂ
ਭਰਾ ਹੋ ਕੇ ਵੀ ਇਹਨਾਂ ਦਾ ਭਗਤ ਹੈ ਵੀ ਇਹ ਸੋਲਾਂ ਏਕੜ ਦੇ ਵਿੱਚ ਮੰਦਰ ਨੂੰ
ਕਰਨ ਕਰਾਉਣ ਵਾਲਾ ਉਹ ਹੈ।
ਨਾਲ ਕੋਈ ਲੱਗਿਆ ਇੱਥੇ?
ਇਹ ਪ੍ਰੇਰਨਾ ਵੀ ਦਿੱਤੀ ਹੈ ਤੇ ਉਹਨੇ ਦਿੱਤੀ ਹੈ।
ਹੋਰ ਕੋਈ ਬਾਕੀ ਭੋਲੇਨਾਥ ਤਾਂ ਬਾ- ਮਾਲਕਾਂ ਦਾ ਮਾਲਕ।
ਸਾਡੇ ਮਨ 'ਚ
ਪਿਛਲੇ ਦਸ ਸਾਲ ਤੋਂ ਮੈਂ ਜੁੜਿਆ ਹੈ। ਇਹ ਖਾਰਾ ਸਾਹਿਬ ਦੀ ਮਿਹਰਬਾਨੀ ਹੈ ਕਿ ਇੱਕ ਨੇਕ ਕੰਮ ਦੇ ਵਿੱਚ ਸਾਡਾ ਵੀ ਥੋੜਾ ਜਿਹਾ ਤਿਲ ਫੁੱਲ ਪਵਾ ਲਿਆ ਜਾਂ ਸਾਡੀ ਕਾਰ ਸੇਵਾ ਦਾ ਮੌਕਾ ਸਾਨੂੰ ਮਿਲ ਗਿਆ।
ਜੀ ਜਾਗਰਤ ਹੋਏ ਨੇ, ਇਹਨਾਂ ਦੋਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਤੇ ਇਹ ਮੰਦਿਰ ਨੂੰ ਇੱਕ ਆਈਕੋਨ ਬਣਾਤਾ, ਜਿਹੜੇ ਇੱਥੇ ਹਰ ਬੰਦੇ ਦੀ ਇੱਛਾ ਤਾਂ
ਕਿਸ ਗੱਲ ਦੀ ਕਮੀ ਹੈ? ਸ਼ੰਕਰ ਭਗਵਾਨ ਨੇ ਭੇਜੇ ਹੈ। ਸ਼ਿਵਰਾਤਰੀ ਅੱਗੇ ਹੀ ਇੱਥੇ ਬਹੁਤ ਵੱਡੀ ਗਿਣਤੀ ਲੱਖਾਂ ਦੀ ਤਾਦਾਦ 'ਚ ਲੱਗਦੀ ਹੈ, ਜਿਹਦੀ ਕੋਈ ਗਿਣਤੀ ਨਹੀਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਇਹ ਇਕਲੌਤਾ ਮੰਦਿਰ ਜਿੱਥੇ ਸਾਬਤ ਨਹੀਂ ਸਗੋਂ ਖੰਡਿਤ ਟੁੱਟੇ ਹੋਏ ਸ਼ਿਵਲਿੰਗ ਦੀ ਪੂਜਾ ਹੁੰਦੀ ਹੈ? ਪ੍ਰਾਚੀਨ ਸ਼ਿਵ ਮੰਦਿਰ ਪਾਇਲ, ਇਹ ਹਜ਼ਾਰਾਂ ਸਾਲ ਪੁਰਾਣਾ ਪਵਿੱਤਰ ਸਥਾਨ ਹੈ। ਇੱਥੇ ਅਨੇਕਾਂ ਸਾਧੂਆਂ ਨੇ ਤਪ ਕੀਤਾ ਅਤੇ ਨੌ ਸਾਧੂਆਂ ਨੇ ਸਾਰੀ ਉਮਰ ਤਪੱਸਿਆ ਕਰਨ ਤੋਂ ਬਾਅਦ ਅਲੱਗ-ਅਲੱਗ ਸਮੇਂ ਜੀਵਿਤ ਸਮਾਧੀਆਂ ਲਈਆਂ। ਇੱਥੇ ਦੇ ਪਵਿੱਤਰ ਸਰੋਵਰ ਦੀ ਢਾਈ ਪੌੜੀਆਂ ਦੀ ਪਹਿਲੀ ਵਾਰ ਨਿਰਮਾਣ ਪਾਂਡੂਆਂ ਨੇ ਆਪਣੇ ਬਨਵਾਸ ਦੌਰਾਨ ਕੀਤਾ।
ਭਾਰਤ ਦੇ ਕਾਸ਼ੀ ਜੀ ਤੋਂ ਬਾਅਦ ਦੂਸਰੇ ਸਥਾਨ ਤੇ ਹੈ ਤੇ ਨਿਰੰਤਰ ਇਕਤਾਲੀ ਦਿਨ ਪੂਜਾ ਕਰਕੇ ਜਲ ਚੜ੍ਹਾਉਣ ਵਾਲੇ ਨੂੰ ਭੋਲੇਨਾਥ ਸਾਖਸ਼ਾਤ ਦਰਸ਼ਨ ਦਿੰਦੇ ਹਨ। ਇੱਥੇ ਸਦੀਆਂ ਪੁਰਾਣਾ ਬੋਹੜ ਦਾ ਦਰਖਤ ਅੱਜ ਵੀ ਮੌਜੂਦ ਹੈ, ਜਿਸ ਨੂੰ ਅਨੇਕਾਂ ਸਾਧੂਆਂ ਦੇ ਚਰਨ ਛੋਹ ਪ੍ਰਾਪਤ ਹੈ। ਇਹ ਸਥਾਨ ਦੇ ਦਰਸ਼ਨ ਬੜੇ ਪੁੰਨਦਾਇਕ ਤੇ ਕਲਿਆਣਕਾਰੀ ਹਨ। ਪਚਵੰਜਾ ਸੌ ਸਾਲ ਪੁਰਾਣਾ ਮਹਾਦੇਵ ਮੰਦਿਰ ਇਤਿਹਾਸ ਗਵਾਹ ਹੈ ਕਿ ਮੁਗਲ ਬਾਦਸ਼ਾਹ ਬਾਬਰ ਨੇ ਇਸ ਨੂੰ ਤੋੜਿਆ ਸੀ, ਪਰ ਜਦੋਂ ਉਸ ਦਾ ਪੁੱਤਰ ਹਮਾਯੂ ਮੌਤ ਦੇ ਕੰਢੇ ਪਹੁੰਚਿਆ ਤਾਂ ਬਾਬਰ ਨੇ ਖੁਦ ਆਪਣੇ ਹੱਥਾਂ ਨਾਲ ਇਸ ਸ਼ਿਵ ਮੰਦਿਰ ਨੂੰ ਦੁਬਾਰਾ ਬਣਵਾਇਆ। ਸੋਲਾਂ ਏਕੜ 'ਚ ਫੈਲਿਆ ਇਸ ਸਥਾਨ ਦੀ ਵਿਸ਼ਾਲ ਸੇਵਾ ਦਾ ਸਿਹਰਾ ਐਡਵੋਕੇਟ ਵਰਿੰਦਰ ਖਾਰਾ ਜੀ ਅਤੇ ਉਸ ਦੀ ਟੀਮ ਨੂੰ ਜਾਂਦਾ ਹੈ, ਜੋ ਇੱਥੇ ਦਿਨ ਰਾਤ ਮਨੁੱਖਤਾ ਦੀ ਸੇਵਾ ਕਰ ਰਹੇ ਹਨ। ਪਾਂਡਵਾਂ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ ਇਕਤਾਲੀ ਦਿਨ ਜਲ ਚੜ੍ਹਾਉਣ ਨਾਲ ਹਰ ਮੁਰਾਦ ਪੂਰੀ ਹੁੰਦੀ ਹੈ। ਦਰਸ਼ਨ ਕਰਨ ਲਈ ਪਾਇਲ ਲੁਧਿਆਣਾ ਜ਼ਰੂਰ ਆਓ। ਹਰ ਹਰ ਮਹਾਦੇਵ।
हर हर महादेव। कथाओं के अनुसार उत्तर भारत का सिद्धपीठ शिव मंदिर माना जाता है। इस मंदिर को आज से तिरपन सौ साल पुराना है। यहाँ पर स्वयं पांडव लोग आए थे, उनको ही ज्योति के रूप में दर्शन मिला है। साथ ही उन्होंने पूजा अर्चना की के बाद में यहाँ से मनोकामना पूर्ण हुई। साथ ही जो सरोवर है ढाई पौड़ी का तक उन्होंने इसको निर्माण करके यहाँ से जल स्नान करके गए। यहाँ से भी हर मनोकामना पूर्ण होती है। फिर इसको बाबर के मुसलमान का राजा बाबर ने इसको खंडित कर दिया। यहाँ से रक्त की धारा भी बहने लगी। तो दुनिया में खंडित होते भी पूजित है शिवालय, तो ऐसे शिवालय कहीं पर भी नहीं है। ये एक आध्यात्मिक ज्ञानों का एक केंद्र माना जाता है। तो खंडित होते भी पूजा बनता है कि भगवान की यहाँ से वाणी है कि मैं खंडित होते भी पूजित हूँ। यहाँ से आपको और जगह से यहाँ पर एक बार दर्शन करना से, इतिहास सुनना से, नमो शिवाय का पाठ करना से, जलाभिषेक करना से, एक कथा सुनना से आप सौ बार पूजा करने का फल एक बार में उपलब्ध होता है। इसीलिए शिवालय रखा गया, पूजा जनता। बाबर ने इसको बाईस फुट तक नीचे खोदा पर जल निकला, जल का आदि अंतिम पता नहीं चला, मतलब जड़ का पता नहीं चला, इसीलिए शिवालय रखा गया, पूजा जनता। हर हर महादेव। सरोवर के इतिहास ये पांडवों द्वारा निर्माण है। पांडव स्वयं यहाँ से जल स्नान करके गए थे। तो इस सरोवर में सोमवार के दिन जो जोड़ी होकर स्नान पानी करता है उसकी संतान की प्राप्ति होती है। बाकी इस सरोवर में पूर्णमासी में, एकादशी में, संक्रांत में, अमावस्या में तो जो भी स्नान करता है उसके सात जन्मों का धर्म अर्थ मोक्ष का चारों पुरुषार्थ सिद्ध प्राप्त होता है। हर हर महादेव।
ਇਹ ਪ੍ਰਾਚੀਨ ਮੰਦਿਰ ਇੰਨਾ ਪ੍ਰਾਚੀਨ ਹੈ ਕਿ ਇਹ ਪਚਵੰਜਾ ਸਾਲ ਦੇ ਕਰੀਬ ਪੁਰਾਣਾ ਮੰਦਿਰ, ਪਚਵੰਜਾ ਸੌ ਸਾਲ ਦੇ ਕਰੀਬ ਪ੍ਰਾਚੀਨ ਹੈ ਔਰ ਇਸ ਸ਼ਿਵਲਿੰਗ ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ।
ਔਰ ਹਿੰਦੁਸਤਾਨ ਦੇ ਵਿੱਚ ਔਰ ਦੁਨੀਆ ਦੇ ਵਿੱਚ ਇੱਕੋ ਇੱਕ ਮੰਦਿਰ ਹੈ ਜਿਹਨੂੰ ਬਾਬਰ ਨੇ ਤੋੜਨ ਤੋਂ ਬਾਅਦ ਬਣਵਾਇਆ ਹੋਇਆ ਹੈ। ਜੇ ਤੁਸੀਂ ਉਹ ਦੇਖੋਗੇ ਜਾ ਕੇ ਮੰਦਿਰ, ਤਾਂ ਉਸ ਮੰਦਿਰ ਦੇ ਗੇਟ ਦੇ ਉੱਤੇ ਬਾਬਰ ਦੇ ਜਿਹੜੇ ਕਾਰੀਗਰ ਸੀ, ਉਹਨੂੰ ਖੁਸ਼ ਕਰਨ ਦੇ ਲਈ ਉਹਨਾਂ ਨੇ ਬਾਬਰ ਦੀਆਂ ਮੂਰਤੀਆਂ ਵੀ ਬਣਾਈਆਂ ਹੋਈਆਂ ਨੇ, ਜਿਹੜੀਆਂ ਕਿ ਵੈਜੀਟੇਬਲ ਕਲਰ ਦੇ ਨਾਲ ਬਣੀਆਂ ਹੋਈਆਂ ਨੇ, ਜਿਹੜੀਆਂ ਕਿ ਉਸੇ ਟਾਈਮ ਦੀਆਂ ਬਣੀਆਂ ਹੋਈਆਂ ਨੇ। ਔਰ ਹਿੰਦੁਸਤਾਨ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਬਾਬਰ ਨੇ ਕਿਤੇ ਮੰਦਿਰ ਨਹੀਂ ਬਣਾਇਆ ਹੋਇਆ। ਜੇ ਤੁਸੀਂ ਉਸ ਮੰਦਿਰ ਨੂੰ ਜਾ ਕੇ ਦੇਖੋਗੇ, ਉਸ ਮੰਦਿਰ ਦੀ ਕੰਸਟਰਕਸ਼ਨ ਵੀ ਮੁਗਲ ਕੰਸਟਰਕਸ਼ਨ ਹੈ, ਕਿਉਂਕਿ ਆਪਣੇ ਮੰਦਿਰਾਂ ਦੇ ਮੂਹਰੇ ਪ੍ਰੋਜੈਕਸ਼ਨ ਨਹੀਂ ਹੁੰਦੀ, ਉਸ ਮੰਦਿਰ ਦੇ ਮੂਹਰੇ ਪ੍ਰੋਜੈਕਸ਼ਨ ਹੈ। ਤੇ ਇਸ ਮੰਦਿਰ ਦੇ ਵਿੱਚ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਹਿ- ਹਿੰਦੁਸਤਾਨ ਦੇ ਵਿੱਚ ਦੋਏ ਸ਼ਿਵਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਇੱਕ ਮੰਦਿਰ ਹੈ ਕਾਸ਼ੀ ਵਿਸ਼ਵਨਾਥ ਜੀ, ਜਿੱਥੇ ਦਸ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਦੂਜਾ ਮੰਦਿਰ ਇਹ ਪੈਲ ਦੇ ਵਿੱਚ ਹੈ, ਜਿੱਥੇ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਇਸ ਲਈ ਇਸ ਮੰਦਿਰ ਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ ਹੈ। ਔਰ ਇਸ ਤੋਂ ਇਲਾਵਾ ਮੈਂ ਅਸੀਂ ਸਾਰੇ ਜਾਣੇ ਤਕਰੀਬਨ ਪੱਚੀ ਸਾਲ ਤੋਂ ਇਸ ਮੰਦਿਰ ਦੀ ਸੇਵਾ 'ਚ ਲੱਗੇ ਹੋਏ ਆ। ਅੱਜ ਸਾਡੇ ਸਾਰਿਆਂ ਦਾ ਇਹ ਐਕਸਪੀਰੀਅੰਸ ਹੈ ਵੀ ਜਿਹੜਾ ਵੀ ਭਗਤ ਇੱਥੇ ਸ਼ਰਧਾ ਦੇ ਨਾਲ ਆ ਕੇ ਕੋਈ ਵੀ ਆਪਣੀ ਮਨੋਕਾਮਨਾ ਪੂਰੀ ਕਰ ਮ- ਮੰਗਦਾ ਹੈ, ਤਾਂ ਉਸ ਦੀ ਮਨੋਕਾਮਨਾ ਇੰਨੀ ਛੇਤੀ ਪੂਰੀ ਹੋ ਜਾਂਦੀ ਹੈ ਕਿ ਜਿੰਨੀ ਛੇਤੀ ਪਿਓ ਆਪਣੇ ਬੇਟੇ ਨੂੰ ਪੈਸੇ ਨਹੀਂ ਦਿੰਦਾ, ਉਨੀ ਛੇਤੀ ਉਹਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਤੇ ਅਗਰ ਕੋਈ ਵੀ ਭਗਤ ਇੱਥੇ ਇਕਤਾਲੀ ਦਿਨ ਜਲ ਚੜਾਉਂਦਾ ਹੈ, ਤਾਂ ਉਹਦੀ ਹਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਕੱਲ੍ਹ ਸਾਡੇ ਇੱਥੇ ਛੇ ਲੱਖ ਤੋਂ ਵੱਧ ਭਗਤ ਆਇਆ ਸੀਗਾ। ਕੱਲ੍ਹ ਨੂੰ ਸੰਡੇ ਹੈ, ਕੱਲ੍ਹ ਨੂੰ ਇਸ ਤੋਂ ਹੀ ਵੱਧ ਭਗਤ ਆਉਣਗੇ। ਜਿੰਨੇ ਵੀ ਤੁਸੀਂ ਦੇਖ ਕੇ ਆਏ ਹੋ, ਸਾਡੇ ਪੰਜਾਹ ਸੱਠ ਦੇ ਕਰੀਬ ਲੰਗਰ ਲੱਗੇ ਹੋਏ ਨੇ। ਸਾਰਿਆਂ ਨੇ ਐਤਕੀ ਆਪਣਾ ਡੇਢਾ ਸਮਾਨ ਲੈ ਕੇ ਆਏ ਹੋਏ ਨੇ ਵੀ ਜ਼ਿਆਦਾ ਭਗਤ ਆਉਣਗੇ, ਕਿਤੇ ਸਾਡੇ ਲੰਗਰ ਘਟ ਨਾ ਜਾਣ।
ਜ਼ਿਆਦਾ ਸ਼ਾਂਤੀ ਮਿਲਦੀ ਹੈ। ਸਾਰਿਆਂ ਨਾਲੋਂ ਪਹਿਲਾਂ ਸ਼ਿਵਲਿੰਗ ਦੇ ਸਿਰਫ ਇੱਥੇ ਸਿਰਫ ਸ਼ਿਵਲਿੰਗ ਦੀ ਕਰਦੇ ਇਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਸ਼ਿਵਾਂ ਦਾ ਕੱਲਿਆਂ ਦਾ ਵਾਸ ਨਹੀਂ ਹੋਣਾ ਚਾਹੀਦਾ। ਇੱਥੇ ਮੂਰਤੀ ਉੱਪਰ ਜਿਹੜੀ ਸਥਾਪਿਤ ਕਰਾਈ ਗਈ ਸੀ, ਉਹ ਉੱਪਰ ਹਮ, ਮੰਦਿਰ ਦੇ ਵਿੱਚ ਕਰਵਾਈ ਗਈ ਸੀ। ਇਸ ਕਰਕੇ ਕਿ ਸ- ਸਾਡੇ ਗੁਰੂ ਜੀ ਸੀ ਸ੍ਰੀ ਸੰਤ ਰਾਮ ਜਿੰਦਲ ਜੀ, ਜਿਨ੍ਹਾਂ ਨੇ ਉਹ ਮੂਰਤੀ ਸਥਾਪਿਤ ਕਰਵਾਈ ਗਈ ਸੀ। ਅਸੀਂ ਇੱਥੇ ਖੁਦ ਯਾਨੀ ਕਿ ਸ਼ਿਵਾਂ ਦੇ ਦੇ ਦਾਸ ਹਾਂ, ਸ਼ਿਵਾਂ ਦੇ ਭਗਤ ਹਾਂ, ਸ਼ਿਵਾਂ ਦੀ ਪੂਜਾ ਕਰਦੇ ਹਾਂ। ਅਸੀਂ ਸਰਾਭਾ ਨਗਰ ਮੰਦਿਰ ਦੇ ਵਿੱਚ ਵੀ ਸ਼ਿਵਰਾਤਰੀ ਮਨਾਉਂਦੇ ਹਾਂ। ਉਸ ਦੇ ਬਾਵਜੂਦ ਵੀ ਸਾਡਾ ਸਾ ਇੱਥੇ ਆਉਣ ਨੂੰ ਦਿਲ ਕਰਦਾ ਹੈ ਤੇ ਆਪਣੇ ਮੰਦਿਰ ਦੇ ਉੱਤੇ।
ਲੇਕਿਨ ਇਹਨਾਂ ਦੇ ਮੈਂ ਇਹਨਾਂ ਦਾ ਵੱਡਾ ਭਰਾ ਹੋ ਕੇ ਵੀ ਇਹਨਾਂ ਦਾ ਭਗਤ ਹੈ ਵੀ ਇਹ ਸੋਲਾਂ ਏਕੜ ਦੇ ਵਿੱਚ ਮੰਦਿਰ ਨੂੰ ਇਕੱਲੇ ਹੀ ਚਲਾਉਂਦੇ ਆ। ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੁੰਦੀ ਹੈ, ਮੈਂ ਏਦਾਂ ਹੀ ਦਸ ਬਾਰਾਂ ਸਾਲ ਤੋਂ ਮਲਹੋਤਰਾ ਜੀ ਔਰ ਨਾਲ ਹੈ। ਮੈਨੂੰ ਤਾਂ ਆ ਕੇ ਪਤਾ ਲੱਗੇ, ਜਿਹੜੀ ਗੱਲ ਇਹਨਾਂ ਨੇ ਦੋਨਾਂ ਨੇ ਨਹੀਂ ਦੱਸੀ, ਵੀ ਬਾਬਰ ਨੇ ਜਦੋਂ ਲੁੱਟਣ ਆਇਆ, ਉਦੋਂ ਜਾਂਦੇ ਜਾਂਦੇ ਮੰਦਿਰ ਦੇ ਵਿੱਚ ਖੰਡਿਤ ਕਰਤਾ ਸ਼ਿਵਲਿੰਗ। ਉਹ ਸ਼ਿਵਲਿੰਗ ਤੋਂ ਨਿਕਲਿਆ ਖੂਨ, ਖੂਨ ਨਿਕਲਿਆ ਤੇ ਹਮਾਯੂੰ ਬਿਮਾਰ ਹੋ ਗਿਆ।
ਹਮਾਯੂੰ ਬਿਮਾਰ ਹੋ ਗਿਆ, ਮਰਨ ਲੱਗਾ, ਤੇ ਪੰਡਤਾਂ ਨੇ ਦੱਸਿਆ, ਉਹਨੇ ਪੰਡਤ ਬੁਲਾਏ ਵੀ ਕੀ ਕਰਨਾ ਚਾਹੀਦਾ। ਪੰਡਤਾਂ ਨੇ ਕਿਹਾ ਵੀ ਤੂੰ ਕੋਈ ਮੰਦਰ ਤੋੜਿਆ ਉੱਤੇ ਸ਼ਿਵ ਜੀ ਦਾ? ਉਹ ਕਹਿੰਦਾ ਉਹ ਕਹਿੰਦਾ ਫਿਰ ਜਾ ਕੇ ਉਹਨੂੰ ਬਣਵਾ। ਇਹਨਾਂ ਨੇ ਤਾਂ ਕਿਹਾ ਬਣਵਾਤਾ। ਉਹ ਸਟੋਰੀ ਇਹ ਸੀ ਕਿ ਉਹ ਹਮਾਯੂੰ ਜਦੋਂ ਮਰਨ ਵਾਲਾ ਹੋ ਗਿਆ ਤੇ ਬਾਬਰ ਨੇ ਆ ਕੇ ਫਿਰ ਦੁਬਾਰਾ ਇਹਨੂੰ ਰੀਬਿਲਡ ਕੀਤਾ, ਨਾਲੇ ਮਾਫੀ ਮੰਗੀ। ਲੇਕਿਨ ਇਹਨਾਂ ਦੇ ਤਾਂ ਸੋਲਾਂ ਏਕੜ ਚ ਹਸਪੀਟਲ ਬਣਾਉਣਾ ਹੈ, ਉਹ ਮਲਹੋਤਰਾ ਜੀ ਨੇ ਕਹਿਤਾ ਇਹਨਾਂ ਨੂੰ ਵੀ ਅਸੀਂ ਬਣਵਾ ਦਿਆਂਗੇ।
ਬਿਲਕੁਲ ਜੀ, ਮੈਂ ਅਸੀਂ ਇੱਥੇ ਦੇਖਣ ਆਏ ਸੀ ਜੀ, ਅਸੀਂ ਇੱਥੇ ਹਸਪੀਟਲ ਵਾਸਤੇ ਵੀ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਇੱਥੇ ਹਸਪੀਟਲ ਬਣਾਉਣਾ।
ਬਜਾਏ ਇਹਨਾਂ ਨੇ ਅਸੀਂ ਦੇਖ ਵੀ ਦੇ ਗਏ ਹਾਂ। ਸੰਤ ਰਾਮ ਜਿੰਦਲ ਜੀ ਦਾ ਬਹੁਤ ਡੈਥ ਹੋ ਗਈ ਉਹਨਾਂ ਦੀ ਪੰਜ ਸੱਤ ਦਿਨ ਪਹਿਲਾਂ, ਲੇਕਿਨ ਅਦਰਵਾਈਜ਼ ਉਹਨਾਂ ਤਾਂ ਡਿਕਲੇਅਰ ਕਰਤਾ ਸੀ ਵੀ ਅਸੀਂ ਬਣਾਉਣਾ।
ਨਾ ਪੈਸੇ ਦੀ ਕੋਈ ਕਮੀ ਨਹੀਂ ਹੈ, ਬਾਕੀ ਪ੍ਰਭੂ ਦੀ, ਬਿਲਕੁਲ ਪ੍ਰਭੂ ਦੀ, ਬਾਕੀ ਦਾ ਆਸ਼ੀਰਵਾਦ ਜੀ।
ਨਹੀਂ ਨਹੀਂ ਕਿ ਭੋਲੇਨਾਥ ਆਪੇ ਹੀ ਕਰਵਾਉਂਦੇ ਜੀ। ਡਾਇਮੰਡ।
ਪਿਛਲੇ ਦਸ ਸਾਲ ਤੋਂ ਮੈਂ ਜੁੜਿਆ ਹੋਇਆ। ਇਹ ਖਾਰਾ ਸਾਹਿਬ ਦੀ ਮਿਹਰਬਾਨੀ ਹੈ ਕਿ ਇੱਕ ਨੇਕ ਕੰਮ ਦੇ ਵਿੱਚ ਸਾਡਾ ਵੀ ਥੋੜਾ ਜਿਹਾ ਤਿਲ ਫੁੱਲ ਪਵਾ ਲਿਆ ਜਾਂ ਸਾਡੇ ਕਾਰ ਸੇਵਾ ਦਾ ਮੌਕਾ ਸਾਨੂੰ ਮਿਲ ਗਿਆ। ਅੱਜ ਕਿੱਡੀ ਅੱਛਾ ਲੱਗ ਰਿਹਾ ਹੈ ਵੀ ਕਿੱਡੇ ਕਿੱਡੇ ਟਰਸਟ, ਕਿੱਡੀ ਕਿੱਡੀ ਇੰਡਸਟਰੀ ਔਰ ਕਿੰਨੀ ਕਿੰਨੀ ਚੀਜ਼ਾਂ ਨੂੰ ਚਲਾਉਣ ਵਾਸਤੇ ਜਿਹੜਾ ਬੰਦਿਆਂ ਦਾ ਬਹੁਤ ਵੱਡਾ ਨਾਂ ਰਿਹਾ ਪੰਜਾਬ 'ਚ, ਉਹ ਸਾਡੇ ਵਿੱਚ ਹੈ। ਹੁਣ ਤੁਸੀਂ ਇਹ ਦੇਖੋ, ਸ਼ਿਵ ਜੀ ਨੇ ਖੁਦ ਤਾਂ ਕਰਨਾ ਨਹੀਂ ਆ ਕੇ ਕੁਛ, ਉਹ ਆਪਣੇ ਵੱਲੋਂ ਖਾਰਾ ਸਾਹਿਬ ਨੂੰ ਐਜ਼ ਏ ਰਿਪਰੈਜ਼ੈਂਟੇਟਿਵ ਬਣਾ ਕੇ ਇੱਥੇ ਭੇਜਿਆ, ਆਪਣੇ ਹੱਥੋਂ ਕੰਮ ਕਰਾ ਰਹੇ ਹੈ। ਜੋ ਉਹਨਾਂ ਨੇ ਚਾਹਤ ਹੈਗੀ ਉਹਨਾਂ ਦੇ ਮਨ 'ਚ, ਉਹ ਹਮੇਸ਼ਾ ਪੂਰੀ ਹੋਏਗੀ। ਉਹਨਾਂ ਦੇ ਅਸ਼ੀਰਵਾਦ ਨਾਲ ਸਾਡੇ ਵੱਲੋਂ ਜੋ ਵੀ ਕੰਮ ਕਰਨਾ ਸਾਡੇ ਕੋਲੋਂ ਬਣ ਪਾਊਗਾ, ਅਸੀਂ ਉਹਨਾਂ ਦੇ ਅਸ਼ੀਰਵਾਦ ਨਾਲ ਜ਼ਰੂਰ ਕਰਾਂਗੇ।
ਤੇ ਦੋ ਮੇਰੇ ਬੜੇ ਭਰਾ ਖੜੇ ਨੇ, ਇਹ ਵੀ ਇੱਥੇ ਦੇ ਜੰਮਪਲ ਨੇ। ਭਗਵਾਨ ਇਹ ਮੰਦਿਰ ਦੇ ਵਿੱਚ ਵੀਰਾਨ ਸੀਗਾ ਕਿਸੇ ਟਾਈਮ, ਮੈਨੂੰ ਲੱਗਦਾ ਸ਼ਿਵ ਜੀ ਸੁੱਤੇ ਪਏ ਸੀ। ਜਦੋਂ ਸ਼ਿਵ ਜੀ ਜਾਗਰਤ ਹੋਏ ਨੇ, ਇਹਨਾਂ ਦੋਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਤੇ ਇਹ ਮੰਦਿਰ ਨੂੰ ਇੱਕ ਆਈਕੋਨ ਬਣਾਤਾ, ਜਿਹੜੇ ਇੱਥੇ ਹਰ ਬੰਦੇ ਦੀ ਇੱਛਾ ਤਾਂ ਪੂਰੀ ਹੁੰਦੀ ਹੈ, ਪਰੰਤੂ ਲੁਧਿਆਣੇ ਵਾਲਿਆਂ ਨੂੰ ਇਹ ਖਾਰਾ ਸਾਹਿਬ ਲੈ ਕੇ ਆਏ, ਸਤੀਸ਼ ਜੀ ਲੈ ਕੇ ਆਏ। ਅਸੀਂ ਜਿਹੜਾ ਪਾਇਲ ਸ਼ਹਿਰ ਹੈ, ਇਹਨਾਂ ਦਾ ਤਾਂ ਅਸੀਂ ਦੇਣ ਨਹੀਂ ਦੇ ਸਕਦੇ। ਭਗਵਾਨ ਇਹਨਾਂ ਤੇ ਐਸੇ ਤਰ੍ਹਾਂ ਕਿਰਪਾ ਬਣਾਈ ਰੱਖੇ। ਮਲਹੋਤਰਾ ਸਾਹਿਬ ਆਏ ਨੇ, ਥਾਪਰ ਸਾਹਿਬ ਆਏ ਨੇ, ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਤੇ ਇੱਥੇ ਭੋਲੇਨਾਥ ਨੇ ਭੇਜੇ ਨੇ। ਤੇ ਜਿਹੜੀ ਹਸਪਤਾਲ ਦੀ ਗੱਲ ਕੀਤੀ ਹੈ, ਐਸੀ ਗੱਲ ਕੀਤੀ, ਉਹ ਵੀ ਇੱਕ ਮੰਦਿਰ ਹੈ, ਉਹ ਵੀ ਇਹਨਾਂ ਦੇ ਹੱਥੀਂ ਜ਼ਰੂਰ ਬਣੂਗਾ। ਧੰਨਵਾਦ ਜੀ।
ਹੁਣ ਸਾਨੂੰ ਕਿਸ ਗੱਲ ਦੀ ਕਮੀ ਹੈ? ਸ਼ੰਕਰ ਭਗਵਾਨ ਨੇ ਭੇਜਿਆ ਹੈ। ਸ਼ਿਵਰਾਤਰੀ ਅੱਗੇ ਹੀ ਇੱਥੇ ਬਹੁਤ ਵੱਡੀ ਗਿਣਤੀ ਲੱਖਾਂ ਦੀ ਤਾਦਾਦ 'ਚ ਲੱਗਦੀ ਹੈ, ਜਿਹਦੀ ਕੋਈ ਗਿਣਤੀ ਨਹੀਂ ਸਾਡੇ ਕੋਲ ਹੈ। ਇਹ ਦਸ ਨਾਮ ਦਾ ਅਖਾੜਾ ਹੈ, ਇਹ ਇੱਥੇ ਕਿਸੇ ਗੱਲ ਦੀ ਕਮੀ ਨਹੀਂ ਹੈ। ਇਹ ਤਾਂ ਬਸ ਉਹਨਾਂ ਦੀ ਨਿਗਾਹ ਚਾਹੀਦੀ ਹੈ। ਜੋ ਜੋ ਕੁਝ ਬਣ ਰਿਹਾ ਹੈ ਇੱਥੇ, ਜੋ ਖਾਰਾ ਸਾਹਿਬ ਬਣਾ ਰਹੇ ਹੈ, ਅਸੀਂ ਇਹਨਾਂ ਦੀ ਰਹਿਨੁਮਾਈ 'ਚ ਇੱਥੇ ਕੰਮ ਕਰ ਰਹੇ ਹਾਂ ਤੇ ਸਾਡੇ ਤੇ ਪ੍ਰਮਾਤਮਾ ਦੀ ਬੜੀ ਕਿਰਪਾ ਹੈ। ਅਸੀਂ ਕਹਿੰਦੇ ਹਾਂ ਵੀ ਇਹ ਕੰਮ ਜਿਹੜਾ ਹੈ, ਇਹ ਸਾਰੇ ਬੰਦੇ ਭਗਤ ਇੱਥੇ ਆਉਣ ਜਿੰਨੇ ਭਗਤ ਆਉਣਗੇ, ਉਨੀ ਇਹਦੀ ਜ਼ਿਆਦਾ ਮਾਨਤਾ ਬਣੂਗੀ, ਉਨੇ ਹੀ ਕੰਮ ਹੋਣਗੇ। ਹਸਪਤਾਲ ਦਾ ਇਹਨਾਂ ਨੇ ਕਹਿ ਹੀ ਦਿੱਤਾ, ਇਹ ਬਣ ਜੂਗਾ। ਹੋਰ ਇਸ ਦੀ ਮਮਤਾ ਮਮਤਾ ਮ- ਮਹਿਮਾ ਜਿਹੜੀ ਹੈ, ਉਹ ਅਪਾਰ ਹੋ ਜਾਵੇਗੀ। ਆਪ ਦਾ ਸਹਿਯੋਗ ਚਾਹੀਦਾ ਹੈ, ਲੋਕਾਂ ਦਾ ਸਹਿਯੋਗ ਚਾਹੀਦਾ ਹੈ। ਹਰ ਹਰ ਮਹਾਦੇਵ।